ਹਾਂਜੀ ਕੀ ਨਾਮ ਆ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਕੀ ਮਸਲਾ ਜੀ ਇੱਥੇ ਅੱਜ ਤੁਸੀਂ?
ਪਤਾ ਜੀ ਨਿ- ਨਾਂ ਨਿਰਮਲ ਸਿੰਘ ਆ।
ਹੂੰ।
ਸੁਲਤਾਨਵਿੰਡ ਰੋਡ ਹੈ ਅਸੀਂ ਪਿੰਡ ਆਪਣਾ ਇੱਥੇ ਸੁਲਤਾਨਵਿੰਡ ਹੀ। ਸਾਡੀ ਭਣੇਵੀਂ ਸੀ ਇੱਕ।
ਹੂੰ।
ਤੇ ਭਣੇਵੀਂ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਕਿਸੇ ਦੀ।
ਹੂੰ।
ਤੇ ਉਹ ਅਸੀਂ 2 ਮਹੀਨੇ ਹੋ ਗਏ ਲੱਭਦਿਆਂ ਨੂੰ।
ਹੂੰ।
ਤੇ ਜੇ ਲੱਭੀ ਆ ਕਿਸੇ ਹੋਟਲ 'ਚੋਂ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ।
ਹੂੰ।
ਤੇ ਉਥੋਂ ਉਹ ਤੇ ਪੁਲਿਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਿਸ ਵਾਲੇ ਥਾਣੇ ਲਏ ਆ।
ਹੂੰ।
ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਨ ਡਏ ਆ। ਐਸਐਚਓ ਰਣਜੀਤ ਸਿੰਘ ਨਾ ਤਾਂ ਕੋਈ ਕਾਰਵਾਈ ਕਰਨ ਡਏ ਨਾ ਉਹਨਾਂ ਨੂੰ ਛੱਡਣ ਡਏ ਆ।
ਤਾਂ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ?
ਸਾਨੂੰ 7 ਘੰਟੇ ਹੋ ਗਏ ਬੈਠੇ ਹਾਂ ਲੱਭਦਿਆਂ ਨੂੰ ਹਾਂਜੀ ਹਾਂਜੀ ਬੀ ਡਿਵੀਜ਼ਨ ਆਪਣੇ ਉੱਥੇ ਭਿੱਖੀਵਿੰਡ ਥਾਣੇ 'ਚ ਰਿਪੋਰਟ ਲਿਖਾਈ ਇਹਦੀ।
ਅੱਛਾ ਜੀ।
ਹਾਂਜੀ।
ਕਾਹਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ?
ਰਿਪੋਰਟ ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ ਆ ਕਿੱਥੇ ਗਿਆ ਵਾ ਤੇ ਹੁਣ ਜੇ ਉਹ ਲੱਭਾ ਲੱਭਾ ਕਿਸੇ ਨੇ ਸੀਆਈਡੀ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ ਤੇ ਅਸੀਂ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ।
ਅੱਛਾ ਜੀ ਹੂੰ। ਹੂੰ। ਤਾਂ ਨੌਜਵਾਨ ਮੈਰਿਡ ਆ ਪਹਿਲਾਂ?
ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ।
ਹੂੰ।
ਤੇ ਜਿਹੜੀ ਕੁੜੀ ਉਹ ਸਾਡੀ ਭਣੇਵੀਂ ਆ।
ਅੱਛਾ ਜੀ।
ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹਨੇ ਜਾਂ ਉਹਨਾਂ ਨੂੰ ਛੱਡ ਦਿਓ ਅਸੀਂ ਆਪੇ ਵੇਖ ਲਾਂਗੇ ਤੇ ਜਾਂ ਉਹਨਾਂ ਦੇ ਪਰਚਾ ਕੱਟੋ।
ਤਾਂ ਜੇਕਰ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬੱਸ ਲੁਕੀ ਕੀਤੀ ਗਈ ਆ।
ਤੇ ਉਹ ਕਰਨੀ ਆ ਸਰ ਜਦੋਂ ਜਦੋਂ ਇਹ ਸਾਡੀ ਸੁਣ ਨਹੀਂ ਡਏ ਕੋਈ 7 ਘੰਟੇ ਹੋ ਗਏ ਸਾਨੂੰ ਸੜਕ ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰਨ ਡਏ ਤੇ ਅਸੀਂ ਕੀ ਕਰਾਂਗੇ ਦੱਸੋ ਤੁਸੀਂ।
ਹੂੰ। ਹੂੰ।
ਜਿਹੜੇ ਸਾਡੇ ਨਾਲ ਬੰਦੇ ਆਏ ਉਲਟਾ ਉਹਨਾਂ ਨੂੰ ਅੰਦਰ ਫੜ ਲਿਆ ਵਾ।
ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਅਗਲੇ ਪਾਸੋਂ?
ਅਸੀਂ ਤਾਂ ਅਜੇ ਕੁਛ ਵੀ ਨਹੀਂ ਕੀਤਾ ਕਾਰਵਾਈ ਤਾਂ ਅਸੀਂ ਪਾਵਾਂਗੇ ਜੇ ਅਸੀਂ ਬੁਲਾ ਤੇ ਫਿਰ ਤੇ ਕਾਰਵਾਈ ਹੋਈ ਜਾਊਗੀ।
ਅਜੇ ਕਾਰਵਾਈ ਤਾਂ ਕੋਈ ਨਹੀਂ ਕੀਤੀ।
ਹੂੰ।
ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਿਆ ਅਸੀਂ 6 ਘੰਟੇ ਹੋ ਗਏ ਉਹਨਾਂ ਦੇ ਪਰਚਾ ਨਹੀਂ ਦਿੱਤਾ।
ਕਾਰਨ ਕੀ ਆ ਕਿਉਂ ਤੁਹਾਡੇ ਬੰਦੇ ਫੜੇ ਗਏ ਆ?
ਫੜੇ ਕਾਹਦੇ ਧਰਨਾ ਲਾਇਆ ਬਹੁਤ ਚੁੱਕ ਕੇ ਲੈ ਗਏ ਅੰਦਰ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ।
ਧਰਨਾ ਪਰਚਾ ਨਹੀਂ ਕੱਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ ਜਿੰਨੇ ਵੀ ਹੈਗੇ ਐਸਐਚਓ ਐਸਆਈ ਮੁੰਸ਼ੀ ਸਾਰਿਆਂ ਨੂੰ ਮਿਲੇ ਕੁਛ ਨਹੀਂ ਕਹਿੰਦੇ ਪਰਚਾ ਨਹੀਂ ਬਣਦਾ ਇਹਨਾਂ ਦੇ।
ਅੱਛਾ ਜੀ ਤੇ ਕੀ ਕਹਿੰਦੇ ਫਿਰ? ਹੂੰ। ਤਾਂ ਲੱਗਦਾ ਨਹੀਂ ਕਿ ਸਹਿਮਤੀ ਦੇ ਨਾਲ ਦੋਨੇ ਜਣੇ ਰਹਿ ਰਹੇ ਸੀ ਉੱਥੇ?
ਕਹਿੰਦੇ ਕੋਰਟ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਰਟ ਮੈਰਿਜ ਕਿੱਦਾਂ ਕਰਾ ਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਆ ਜੀ ਜੇ ਕੋਰਟ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਹੋਇਆ 4 ਸਾਲਾਂ ਦਾ ਮੁੰਡਾ ਵਾ।
ਹੂੰ। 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 ਹੂੰ।
ਤੇ ਫਿਰ ਪਰਚਾ ਕਿਉਂ ਨਹੀਂ ਬਣਦਾ ਇਹਨਾਂ ਦੇ?
ਹੂੰ।
ਜਿੰਨਾ ਤੱਕ ਤਲਾਕ ਨਾ ਹੋਵੇ ਉਹਨਾਂ ਤੇ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ। 420 ਦਾ ਤੇ ਪਹਿਲੇ ਉਦਾਂ ਹੀ ਬਣਦਾ ਪਿਆ ਧੋਖਾਧੜੀ ਦੱਸਦਾ ਕੇਸ ਉਹ ਤੇ ਲੋਨ ਪਹਿਲਾਂ ਧਾਰਾ ਬਾਕੀ ਬਾਅਦ ਚੋਂ ਵੇਖੀ ਜਾਣੀ ਹੈ।
ਹੂੰ। ਤਾਂ ਜੇਕਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਹਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ।
ਭਾਜੀ 6 ਘੰਟੇ ਹੋ ਗਏ ਕਾਲੀ ਕਾਲੀ ਕਰਦੀ ਆ। ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ। ਅਸੀਂ ਹੁਣ ਮੌਕੇ ਤੇ ਹੋਟਲ ਚੋਂ ਫੜ ਕੇ ਲੈਂਦਾ ਇਹਨਾਂ ਨੂੰ।
ਹੂੰ। ਹੂੰ।
ਅਸੀਂ ਤੇ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਚੁੱਕ ਕੇ ਇੱਥੇ ਲੈ ਆਏ ਥਾਣੇ 'ਚ।
ਹਾਂ। ਹੂੰ।
ਅਸੀਂ ਤੇ ਕਿਹਾ ਸਾਨੂੰ ਸਾਡੇ ਬੰਦੇ ਦੇ ਦਿਓ ਅਸੀਂ ਕੋਈ ਸਾਈਨ ਨਹੀਂ ਕਰਨੇ ਸਾਨੂੰ ਦੇ ਦਿਓ ਅਸੀਂ ਚੱਲ ਜਾਂਦੇ ਹਾਂ। ਜੇ ਤੁਸੀਂ ਨਹੀਂ ਪਰਚਾ ਕੱਢਣਾ ਤੇ
ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਭਿੱਖੀਵਿੰਡ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ?
ਨਹੀਂ ਨਹੀਂ ਇਹੀ ਲਿਖਾਈ ਗਈ ਆ ਵੀ ਇਹ ਕੁੜੀ ਦੇ ਨਾਲ ਭੱਜਿਆ ਹੋਇਆ ਵਾ।
ਕੀ? ਅੱਛਾ ਜੀ।
ਪੂਰੇ ਕੁੜੀ ਦੇ ਟੱਬਰ ਦਾ ਨਾਂ ਲਿਖਾਇਆ ਹੋਇਆ ਤੇ ਕੁੜੀ ਦਾ ਨਾਂ ਲਿਖਾਇਆ ਹੋਇਆ, ਮੁੰਡੇ ਦਾ ਨਾਂ ਲਿਖਾਇਆ ਹੋਇਆ ਸਾਰਿਆਂ ਦਾ
ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱਜ?
ਇੱਥੇ ਏਐਸਸੀ ਏਐਸ ਹੋਟਲ।
ਇਹ ਕਿੱਥੇ ਆ?
ਦਰਬਾਰ ਸਾਹਿਬ ਥੱਲੇ ਦਰਬਾਰ ਸਾਹਿਬ ਥੱਲੇ ਜਿਹੜਾ ਵਾ ਹੈਗਾ ਆਪਣਾ।
ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋਂ ਰਹਿ ਰਹੇ ਨੇ ਇੱਥੇ ਆ ਕੇ?
ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ, ਕਹਿੰਦੇ ਕੋਰਟ ਮੈਰਿਜ ਹੋਈ ਇਹਨਾਂ ਦੀ ਪੂਰਾ ਇੱਕ ਮਹੀਨਾ ਹੋ ਗਿਆ ਇੱਥੇ ਰਹਿ ਰਹੇ ਨੇ।
ਅੱਛਾ ਜੀ। ਹਾਂ, ਤਾਂ ਉੱਥੋਂ ਲਿਆਂਦਾ ਗਿਆ ਇਹਨਾਂ ਨੂੰ?
ਹਾਂਜੀ, ਉੱਥੋਂ ਚੁੱਕ ਫੜ ਕੇ ਲਿਆਂਦਾ ਇੱਥੋਂ
ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ?
ਪਰਚਾ ਕੱਟਣਾ ਸੀ, ਹੁਣ ਪਰਚਾ ਕਟਾਓ ਇਹਨਾਂ ਦੇ।
ਹਾਂ।
ਜਿਹੜੀ ਬਣਦੀ ਕਾਰਵਾਈ ਕਰਨ। ਉਹ ਕਹਿੰਦੇ ਪਰਚਾ ਅਸੀਂ ਕੱਟਣਾ ਨਹੀਂ ਅਸੀਂ ਪਰਚਾ ਕਰਾ ਕੇ ਜਾਣਾ
ਤਾਂ ਜੇਕਰ ਅਸੀਂ ਗੱਲ ਕਰੀਏ ਕਾਰਵਾਈ ਤੇ ਤਦ ਹੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ ਫੇਰ ਹੀ ਕਰ ਹਾਂ।
ਪ- ਪਤਨੀ ਨਾਲ ਆ ਪਤਨੀ ਨਾਲ ਆ, ਸਹੁਰਾ ਪਰਿਵਾਰ ਸਾਰਾ ਨਾਲ ਆ, ਪੇਕੇ ਵਾਲਾ ਨਾਲ ਆ, ਸਾਰੇ ਦਾ ਟੱਬਰ ਨਾਲ ਆ, ਭਰਾ ਉਹਦੇ ਮੁੰਡੇ ਦੇ ਨਾਲ ਆ ਉਹ ਮੁੰਡੇ ਦਾ ਭਰਾ ਵਾ ਵੱਡਾ ਭਰਾ, ਛੋਟਾ ਭਰਾ, ਸਾਰੇ ਨਾਲ ਆ।
ਹੂੰ ਹੂੰ ਹੂੰ। ਹੂੰ।
ਕੋਈ ਕਾਰਵਾਈ ਨਹੀਂ ਕਰਨ ਦੇ।
ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਤਾਂ ਫਿਰ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹੁਣ ਕਾਰਵਾਈ ਹੁਣ ਆਪਾਂ ਕਰਾਂਗੇ ਉਹ ਤੇ ਹੁਣ ਕਰਾਂਗੇ ਨਾ ਹੁਣ ਜਦੋਂ ਆਉਣਗੇ, ਇਕੱਠੇ ਹੋਣ ਲੱਗੇ ਆ ਉਹ ਫਿਰ ਨਹੀਂ ਇਦਾਂ ਕਾਰਵਾਈ ਕਰਾਂਗੇ ਫਿਰ
ਨਹੀਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ।
ਉਹਨਾਂ ਨੂੰ ਹੁਣ ਛੱਡਣਾ, ਇਹਨਾਂ ਨੂੰ ਤਾਂ ਫੜ ਕੇ ਅੰਦਰ ਕੁੱਟਣ ਦੇ ਆ। 6 ਘੰਟੇ ਹੋ ਗਏ ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆਂਦੇ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਤੇ ਜਿਹੜੇ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹਨਾਂ ਨੇ ਉਹ ਕਹਿੰਦੇ ਹੁਣ ਮਲਾਇਆ ਹੋਊਗਾ ਉਹਨਾਂ ਦਾ
ਹਾਂ। ਹੂੰ। ਅੱਛਾ ਜੀ ਤੁਹਾਡੀ ਕੀ ਮੰਗ ਆ?
ਅਸੀਂ ਸਾਡੀ ਮੰਗ ਕੀ ਹੈ ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ ਤੇ ਸਾਡੇ ਬੰਦੇ ਬਾਹਰ ਕੱਢੇ ਜਾਣ ਜਿਹੜੇ ਫੜੇ ਅੰਦਰ।
ਹੂੰ। ਠੀਕ ਆ। ਹਾਂਜੀ ਸਰ ਕੀ ਮਾਮਲਾ ਜੀ ਇਹ?
ਅੱਜ ਸ਼ਾਮ ਨੂੰ ਅਸੀਂ ਇਹ, ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਅ, ਨੌਜਵਾਨ ਤੇ ਨਾਲ ਉਹਦੀ ਲੜਕੀ ਇੱਕ ਅ, ਭੱਜ ਕੇ ਭਿੱਖੀਵਿੰਡ ਤੋਂ ਜਿਹੜੇ ਆਏ ਹੋਏ ਆ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਕੁੱਟਮਾਰ ਕਰ ਰਹੇ ਸਨ, ਜੋ ਸਾਡੇ ਵੱਲੋਂ ਅ, ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਉਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਅ, ਦਰਖਾਸਤ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਅ, ਸ- ਗਰਮ ਹੋ ਗਏ ਤੇ ਉਗਰ ਵਿਵਹਾਰ ਕਰਨ ਲੱਗੇ ਤੇ ਬਾਅਦ ਦੇ ਵਿੱਚੋਂ ਇਹ ਥਾਣੇ ਦੇ ਬਾਹਰ ਆਣ ਕੇ ਰੋਸ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਹਗੀਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਤਿੰਨ ਨੌਜਵਾਨ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬਦਸਲੂਕੀ ਕਰਨ ਲੱਗੇ ਤੇ ਹਵਾ ਦੇ ਵਿੱਚ ਤਲਵਾਰਾਂ ਵਗੈਰਾ ਲਹਿਰਾਉਣੀਆਂ ਸ਼ੁਰੂ ਕਰ ਦਿੱਤੀਆਂ ਜੋ ਇਸ ਸੰਬੰਧ ਦੇ ਵਿੱਚ ਅਸੀਂ ਉਹਨਾਂ ਲਈ ਅ, ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ।
ਹੂੰ। ਹੂੰ ਹੂੰ। ਤਾਂ ਸਰ ਰਾਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼?
ਇਹ ਇਹਨਾਂ ਨੂੰ ਇਹ ਸੀ ਵੀ ਇਹਨਾਂ ਦੇ ਅ, ਇਹ ਘਰੋਂ ਮੁੰਡੇ ਨੇ ਵਿਆਹ ਕਰਾਇਆ ਹੋਇਆ ਉਸ ਕੁੜੀ ਦੇ ਨਾਲ ਜਦ ਕਿ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਲੀ ਤੇ ਬੇਟਾ ਵੀ ਆ।
ਹੂੰ
ਇਸ ਇਸ ਖਿਲਾਫ ਇਹਨਾਂ ਦੇ ਰੋਸ ਸੀ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਅ, ਲੋੜੀਂਦੀ ਕਾਰਵਾਈ ਕੀਤੀ ਜਾਵੇ, ਜੋ ਅਸੀਂ ਹੁਣ ਆਪਣਾ ਉਦੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਵੇਗੀ, ਪਰੰਤੂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਹੱਲਾ ਗੁੱਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਜਿਹੜੇ ਰਾਹਗੀਰ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਬਦਸਲੂਕੀ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਜੋ ਅਸੀਂ ਉਹਨਾਂ ਨੂੰ ਅਹ, ਥਾਣੇ ਲੈ ਆਏ।
ਗ੍ਰਿਫਤਾਰ ਕਰ ਲਿੱਤਾ ਗਿਆ ਜੀ ਉਹਨਾਂ ਨੂੰ।
ਹਾਂਜੀ ਹਾਂਜੀ ਗ੍ਰਿਫਤਾਰ ਕਰ ਲਿਆ ਜੀ।